ਉਹ ਮਾਨਯੋਗ ਮੁੱਖ ਮੰਤਰੀ ਭਗਵਾਨ ਸਾਹਿਬ ਜੀ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਇੱਧਰ ਕਰੋ ਥੋੜਾ, ਆ ਬੱਚੇ ਦਾ ਕੀ ਕਸੂਰ ਹੈ? ਇਹ ਪੁੱਛਦਾ ਆਪਦੇ ਦਾਦੇ ਤੇ ਦਾਦੀ ਜੀ ਨੂੰ, ਦਾਦਾ ਜੀ ਮੇਰੇ ਪਾਪੇ ਦਾ ਕੀ ਕਸੂਰ ਸੀ, ਉਹਨੂੰ ਕਿਉਂ ਮਾਰਤਾ ਪੁਲਿਸ ਨੇ? ਉਹ ਭਗਵੰਤ ਮਾਨਾ, ਇਹ ਤੇਰੀ ਵੱਡੀ ਧੀ ਦੀ ਹਾਨਣਾ, ਅੱਜ ਇਹ ਵਿਧਵਾ ਹੋ ਗਈ, ਤੇਰੇ ਕੰਨਾਂ 'ਚ ਕਿਹੜਾ ਢੋਲ ਵਜਾਵਾਂ ਮੈਂ ਤੈਨੂੰ ਸੁਣ ਜਾਵੇ। ਉਹ ਤੈਨੂੰ ਮਾਨਯੋਗ ਕਹੀਏ, ਉਹ ਤੂੰ ਬੈਠਾ ਕਿੱਥੇ ਆ? ਮਹਾਰਾਜਾ ਰਣਜੀਤ ਸਿੰਘ ਦੀ ਕੁਰਸੀ ਤੇ। ਉਹ ਮਹਾਰਾਜਾ ਰਣਜੀਤ ਸਿੰਘ ਦਾ ਬੜਾ ਇਨਸਾਫ ਪਸੰਦ ਸੀ, ਤੁਰੰਤ ਇਨਸਾਫ ਦਿੰਦਾ ਸੀ। ਉਹ ਤੂੰ ਆਮ ਲੋਕਾਂ ਦਾ ਪੁੱਤ ਬਣ ਕੇ ਅੱਜ ਤੂੰ ਇਹਨਾਂ ਨੂੰ ਇਨਸਾਫ ਕਿਉਂ ਨਹੀਂ ਦਿੰਦਾ? ਤੇ ਉਹ ਬਜ਼ੁਰਗ, ਉਹਦਾ ਬਾਪ ਡਾਕਟਰ, ਜਦ ਉਹਦੇ ਪੜ੍ਹੇ ਲਿਖੇ ਪੁੱਤਰ ਨੂੰ ਅਣਮੁੱਖੀ ਤਸੀਹੇ ਦੇ ਕੇ ਗੁਪਤ ਅੰਗਾਂ ਤੇ ਕਰੰਟ ਲਾ ਕੇ ਮਾਰਿਆ ਜਾਂਦਾ। ਓਏ ਆਮ ਆਦਮੀ ਵਾਲਿਆ, ਝਾੜੂ ਵਾਲਿਆ, ਤੂੰ ਕਿੱਥੇ ਸੁੱਤਾ? ਥਾਂ ਥਾਂ ਗੋਲੀਆਂ ਮਾਰ ਕੇ ਲੋਕ ਮਾਰੇ ਜਾ ਰਹੇ ਨੇ, ਚਾਹੇ ਵਪਾਰੀ ਮਾਰੇ ਜਾ ਰਹੇ ਨੇ, ਸਾਡੇ ਕੋਈ ਛੋਟੇ ਰੇਹੜੀ ਫੇੜੀ ਵਾਲੇ ਦੁਕਾਨਦਾਰ ਮਜ਼ਦੂਰ ਮਾਰੇ ਜਾ ਰਹੇ ਨੇ। ਇਹ ਪੁਲਿਸ ਜੰਗਲ ਰਾਜ ਹੈ। ਓਏ ਤੂੰ ਸੰਭਾਲ ਲੈ, ਤੇਰੀ ਬੇੜੀ 'ਚ ਵੱਟੇ ਪੈ ਰਹੇ ਨੇ, ਤੇਰਾ ਸਵਾ ਇੱਕ ਸਾਲ ਰਹਿ ਗਿਆ। ਓਏ ਆ ਬੱਚੇ ਵੱਲ ਦੇਖ, ਇਹ ਅਨਾਥ ਹੋ ਗਿਆ। ਇੱਕੋ ਇੱਕੋ ਹੀ ਅਣਖੀ ਆ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨੂੰ ਤੂੰ ਕੱਢ ਦਿੱਤਾ। ਓਏ ਤੇਰੇ ਬਾਕੀ ਮਰ ਗਏ 90 95, ਆ ਬੱਚਾ ਦਿਖਾਈ ਨਹੀਂ ਦਿੰਦਾ ਤੁਹਾਡੀ ਕੈਬਨਿਟ ਨੂੰ। ਤੂੰ ਕਹਿੰਦਾ ਸੀ ਉਦੋਂ ਮੈਂ ਆਮ ਆਦਮੀ ਦੀ ਸੁਣਵਾਈ ਕਰੂੰਗਾ, ਮੈਂ ਆਮ ਘਰ ਦਾ ਬੱਚਾ, ਮੈਂ ਤੁਹਾਡੇ ਵਿੱਚ ਵਿਚਰੂੰਗਾ। ਓਏ ਹੁਣ ਤਾਂ ਤੂੰ ਕੈਪਟਨ ਤੇ ਸੁਖਬੀਰ ਬਾਦਲ ਤੋਂ ਵੀ ਜ਼ਿਆਦਾ ਸਿਕਿਉਰਿਟੀ ਲਈ ਫਿਰਦਾ ਹੈ।
ਆ ਬੱਚਾ ਦੱਸ, ਇਹਨੂੰ ਮੈਂ ਜਦੋਂ ਮਿਲਿਆ ਪਤਾ ਕੀ ਆਂਦਾ? ਆਂਦਾ ਮੈਨੂੰ ਇਨਸਾਫ ਮਿਲ ਜੂਗਾ ਸਾਨੂੰ, ਮੈਨੂੰ ਪੁਲਿਸ ਤਾਂ ਨਹੀਂ ਮਾਰ ਦੂ ਮੇਰੇ ਡੈਡੀ ਵਾਂਗੂ। ਅਬੋਹਰ ਦੇ ਐਮਐਲਏ ਨੇ ਸੰਜੇ ਵਰਮਾ ਜੀ ਦਾ ਨਾਂ ਲੈ ਕੇ ਅਫਸੋਸ ਕਰਾਇਆ ਕਿ ਮਾਸਟਰ ਜਗਸੀਰ ਸਿੰਘ ਨੂੰ ਨਰਿੰਦਰਦੀਪ ਸਿੰਘ ਦਾ ਕਤਲ ਨਹੀਂ ਦੀਦਾਗਾ। ਹੁਣ ਤਾਂ 4 ਪੁਲਿਸ ਵਾਲੇ ਵੀ ਨਾਮਜ਼ਦ ਨੇ। ਔਰ ਇੱਕ ਗੱਲ ਇਹ ਮੁੱਖ ਮੰਤਰੀ ਸਾਹਿਬ ਤੋਂ ਪੁੱਛਦਾ ਮੈਂ ਕਿ ਇੱਕ ਸਰਪੰਚ ਨੇ, ਇੱਕ ਸਮਗਲਰ ਨੇ, ਕੁੜੀ ਨੇ ਕਿਹਾ ਸੀ ਨਸ਼ਾ ਵੇਚਣ ਵਾਲੀ, ਤੇ ਇਹਨਾਂ ਨੇ ਰਾਤ ਨੂੰ ਫੋਨ ਕਰ ਰਿਹਾ ਸੀ ਇਹਨਾਂ ਨੂੰ, ਇਹ ਨਰਿੰਦਰਦੀਪ ਦੇ ਫਾਦਰ ਨਹੀਂ ਦੀਦੇ? ਇਹਨਾਂ ਨੇ ਵੋਟਾਂ ਪਾ ਕੇ ਚੁਣੇ ਆ, ਕਿ ਇਹਨਾਂ ਦੀ ਗੱਲ ਕਰਨੀ ਨਹੀਂ ਚਾਹੀਦੀ ਅਸੈਂਬਲੀ 'ਚ ਜਾਂ ਚੁਟਕਲੇ ਸੁਣਾਉਣੇ ਜਿਵੇਂ ਤੁਸੀਂ ਕਿਹਾ? ਪਰਸੋਂ ਮੁੱਖ ਮੰਤਰੀ ਸਾਹਿਬ ਆ ਗਏ, ਪਾਣੀਆਂ ਬਾਰੇ ਊਟ ਪਟਾਂਗ ਬੋਲ ਰਹੇ, ਪੱਗ ਅਜੀਬ ਜੀ ਬੰਨੀ ਹੋਈ, ਆਖਰੀ ਲੜ ਦਾ ਹਿਸਾਬ ਕਿਤਾਬ ਕੁਛ ਨਹੀਂਗਾ। ਉਹ ਸਹੁਰਿਓ, ਤੁਹਾਨੂੰ ਇਹੋ ਜਿਹੀ ਪੋਜੀਸ਼ਨ ਤੇ ਬਹਾਇਆ ਹੈ, ਤੁਸੀਂ ਉਹਦੇ ਲਈ ਜ਼ਿਆਦਾ ਜ਼ਿੰਮੇਦਾਰ ਹੋ ਜੋ।
ਨਰਿੰਦਰਦੀਪ ਕਤਲਕਾਂਡ, ਪੁਲਿਸ ਹਿਰਾਸਤ ਦੇ ਵਿੱਚ ਹੋਏ ਕਤਲ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ, ਹਰ ਘਰ ਦੇ ਵਿੱਚ ਆਵਾਜ਼ ਉੱਠੀ ਕਿ ਇਹ ਬਹੁਤ ਵੱਡਾ ਤਸ਼ੱਦਦ ਹੈ ਪੁਲਿਸ ਦਾ, ਪੁਲਿਸ ਜਾਂ ਸਟੇਟ ਵਾਲੇ ਪਾਸੇ ਨੂੰ ਵੱਧਦੇ ਕਦਮ ਹੈ, ਪਰ ਪਰਿਵਾਰ ਨੂੰ ਹਾਲੇ ਇਨਸਾਫ ਦੀ ਕੋਈ ਕਿਰਨ ਨਹੀਂ ਜਾਪ ਰਹੀ। ਸਰਕਾਰ, ਪ੍ਰਸ਼ਾਸਨ ਮੀਟਿੰਗਾਂ ਕਰਦਾ, ਨੌਕਰੀਆਂ ਗੱਲਾਂ ਕਰਦਾ, ਪੈਸੇ ਦੇਣ ਦੀਆਂ ਗੱਲਾਂ ਕਰਦਾ, ਪਰ ਇਨਸਾਫ ਦੇਣ ਦੀ ਗੱਲ ਕਦੇ ਨਹੀਂ ਕਰਦੇਗੇ। ਇਹ ਗੱਲਾਂ ਕਿਉਂ ਨਹੀਂ ਹੋ ਰਹੀਆਂ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਵੀ ਵਿਧਾਨ ਸਭਾ ਦੇ ਵਿੱਚ ਕਈ ਹਾਸੋਹੀਣੀਆਂ ਗੱਲਾਂ ਕਰਦੇ ਦਿਖਾਈ ਦਿੱਤੇ, ਚੁਟਕਲੇ ਸੁਣਾਉਂਦੇ ਦਿਖਾਈ ਦਿੱਤੇ, ਪਰ ਪੰਜਾਬ ਦੇ ਗੰਭੀਰ ਮੁੱਦੇ, ਚਾਹੇ ਐਨਕਾਊਂਟਰ ਹੋਣ, ਚਾਹੇ ਵਪਾਰੀਆਂ ਦੀ ਹੱਤਿਆ ਹੋਵੇ ਤੇ ਚਾਹੇ ਪੁਲਿਸ ਕਸਟਡੀ ਦੇ ਵਿੱਚ ਹੋ ਰਹੇ ਕਤਲ ਹੋਣ, ਇਹਨਾਂ ਤੇ ਕੁਝ ਵੀ ਬੋਲਦੇ ਦਿਖਾਈ ਨਹੀਂ ਦਿੱਤੇ। ਇਸ ਵਿਸ਼ੇ ਤੇ ਸਾਡੇ ਨਾਲ ਅਮਿਤੋਜ ਮਾਨ ਵੀ ਨੇ ਤੇ ਨਰਿੰਦਰਦੀਪ ਦੇ ਪਿਤਾ ਵੀ ਨੇ। ਪਹਿਲਾਂ ਅਸੀਂ ਅਮਿਤੋਜ ਮਾਨ ਤੋਂ ਇਸ ਤੇ ਸਵਾਲ ਲੈਂਦੇ ਹਾਂ, ਕਿਵੇਂ ਦੇਖਦੇ ਹੋ, ਮਤਲਬ ਐਡੇ ਐਡੇ ਪੁਲਿਸੀਆ ਸਟੇਟ ਵਾਲੇ ਪਾਸੇ ਨੂੰ ਪੰਜਾਬ ਵੱਧ ਰਿਹਾ ਤੇ ਮੁੱਖ ਮੰਤਰੀ ਸਾਹਿਬ ਉੱਥੇ ਜਿਹੜੇ ਆ ਉਹ ਦੂਜਿਆਂ ਵਿਰੋਧੀਆਂ ਨੂੰ 70 ਸਾਲਾਂ 'ਚ ਇਹ ਹੋਇਆ, 70 ਸਾਲਾਂ 'ਚ ਇਹ ਹੋਇਆ, ਉਹ ਤੇ ਘੇਰਦੇ ਨਜ਼ਰ ਆਉਂਦੇ ਨੇ। ਇਹਨਾਂ ਮੁੱਦਿਆਂ ਦੇ ਉੱਤੇ ਉਹ ਬੋਲਦੇ ਦਿਖਾਈ ਨਹੀਂ ਦਿੱਤੇ।
ਮੈਂ ਨਾ ਇੱਥੇ ਪਾਣੀ ਵਾਲੇ ਮੁੱਦੇ ਤੇ ਸੀ ਹੁਣੇ ਹੀ, ਤਲਵੰਡੀ ਅਕਲਿਆ, ਮੈਨੂੰ ਆਂਦੇ ਜੀ ਸਾਡੀ ਗੱਲ ਕਿਉਂ ਨਹੀਂ ਉਹ ਵੇਂਦੇ? ਮੈਂ ਕਿਹਾ ਜ਼ਰਾ ਸੈਸ਼ਨ ਸੁਣ ਲਿਓ ਜੇ। ਇਹਨਾਂ ਨੂੰ ਵੀ ਮੈਂ ਕਿਹਾ ਸੈਸ਼ਨ 'ਚ ਵੇਖਿਓ ਜੇ ਕੀ ਡਰਾਮੇ ਹੋ ਰਹੇ। ਪਤਾ ਕੀ ਕਰ ਰਹੇ ਉੱਥੇ ਮਨਿੰਦਰ? ਤੂੰ ਬਾਹਲਾ ਗੰਦਾ। ਉਹਦਾ ਨਹੀਂ ਤੁਸੀਂ ਹਿਸਟੋਰੀਕਲੀ ਗੰਦੇ ਹੋ। ਉਹਦਾ ਨਹੀਂ ਤੁਸੀਂ ਉਦੋਂ ਵੀ ਪਹਿਲਾਂ ਦੇ ਗੰਦੇ ਹੋ। ਉਹਦਾ ਨਹੀਂ ਤੁਸੀਂ ਤਾਜ਼ੇ ਗੰਦੇ ਹੋ। ਮਤਲਬ ਕੋਈ ਚੰਗੇ ਦੀ ਗੱਲ ਹੋ ਰਹੀ, ਕੋਈ ਕੰਸਟਰਕਟਿਵ ਗੱਲ ਹੋ ਰਹੀ ਹੈ। ਪਰ ਮੈਂ ਇੱਕ ਕਹੂੰਗਾ, ਮੈਨੂੰ ਸਭ ਤੋਂ ਜ਼ਿਆਦਾ ਜੋ ਦੁੱਖ ਹੋਇਆ ਇਸ ਕੇਸ 'ਚ ਜੋੜ ਕੇ, ਉੱਥੇ ਅਬੋਹਰ ਦੇ ਐਮਐਲਏ ਨੇ ਸੰਜੇ ਵਰਮਾ ਜੀ ਦਾ ਨਾਂ ਲੈ ਕੇ ਅਫਸੋਸ ਕਰਾਇਆ ਕਿ ਮਾਸਟਰ ਜਗਸੀਰ ਸਿੰਘ ਨੂੰ ਨਰਿੰਦਰਦੀਪ ਸਿੰਘ ਦਾ ਕਤਲ ਨਹੀਂ ਦੀਦਾਗਾ। ਹੁਣ ਤਾਂ 4 ਪੁਲਿਸ ਵਾਲੇ ਵੀ ਨਾਮਜ਼ਦ ਨੇ। ਔਰ ਇੱਕ ਗੱਲ ਇਹ ਮੁੱਖ ਮੰਤਰੀ ਸਾਹਿਬ ਤੋਂ ਪੁੱਛਦਾ ਮੈਂ ਕਿ ਇੱਕ ਸਰਪੰਚ ਨੇ, ਇੱਕ ਸਮਗਲਰ ਨੇ, ਕੁੜੀ ਨੇ ਕਿਹਾ ਸੀ ਨਸ਼ਾ ਵੇਚਣ ਵਾਲੀ, ਤੇ ਇਹਨਾਂ ਨੇ ਰਾਤ ਨੂੰ ਫੋਨ ਕਰ ਰਿਹਾ ਸੀ ਇਹਨਾਂ ਨੂੰ। ਇਹ ਨਰਿੰਦਰਦੀਪ ਦੇ ਫਾਦਰ ਨਹੀਂ ਦੀਦੇ, ਤੁਹਾਡੇ ਚੈਨਲ ਨਹੀਂ ਦੀਦੇ, ਉਹਨਾਂ ਦਾ ਉਹ ਬੱਚਾ ਨਹੀਂ ਦੀਦਾ ਨਰਿੰਦਰ ਦਾ, ਉਹਨਾਂ ਦੇ ਘਰ ਵਾਲੀ ਨਹੀਂ ਦੀਦੀ। ਆਹ ਗੋਨਿਆਣਾ ਬੰਦ ਨਹੀਂ ਦਿਸਿਆ ਸੀ, ਲੁਧਿਆਣਾ ਜਾਂ ਬਠਿੰਡੇ ਜਦੋਂ ਉੱਥੇ ਗਏ ਸੀ ਉਹ ਨਹੀਂ ਦਿਸਿਆ ਸੀ। ਜਿਹਦੇ ਦਿਸਿਆ ਸੀ ਤੇ ਦੱਸਣਗੇ ਬੋਲੇ ਕਿਉਂ ਨਹੀਂ ਜਾਂ ਕਾਰਵਾਈ ਕਿਉਂ ਨਹੀਂ ਕੀਤੀ, ਜਾਂ ਫਿਰ ਇਹ ਦੱਸ ਦੇਣ ਕਿ ਇਹ ਅਸੀਂ ਤੁਸੀਂ ਸਾਰੇ ਗਲਤ ਆ ਔਰ ਪੁਲਿਸ ਸਹੀ ਸੀ। ਤੇ ਜੇ ਪੁਲਿਸ ਸਹੀ ਸੀ ਤਾਂ 4 ਬੰਦੇ ਨਾਮਜ਼ਦ ਕਿਉਂ ਕੀਤੇ? ਤੇ ਜੇ ਨਾਮਜ਼ਦ ਕਰ ਲਏ ਤਾਂ 2 ਮਹੀਨਿਆਂ ਦੇ ਫੜੇ ਕਿਉਂ ਨਹੀਂ ਗਏ? ਕੀ ਜਿਵੇਂ ਆਮ ਕਿਸੇ ਬੰਦੇ ਦੀ ਫੈਮਿਲੀ ਚੱਕ ਲਿਆਉਣੇ ਹੋ, ਹੋਰ ਬੜਾ ਕੁਝ ਕਰਦੇ ਹੋ, ਅਸੀਂ ਉਹਦੇ ਨਾਲ ਸਹਿਮਤ ਨਹੀਂ, ਪਰ ਜੋ ਬਾਕੀਆਂ ਨਾਲ ਕਰਦੇ ਹੋ ਇਹਨਾਂ 6 ਨਾਲ ਕੀਤਾ ਜਿਨ੍ਹਾਂ ਦੀ ਗ੍ਰਿਫਤਾਰੀ 2 ਮਹੀਨਿਆਂ ਤੋਂ ਨਹੀਂ ਹੋਈ, ਕੀ ਕੀਤਾ? ਨਹੀਂ ਕੀਤਾ। ਤੇ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕੀ ਹੈ? ਪਤਾ ਕੀ ਹੋ ਰਿਹਾ ਮਨਿੰਦਰ, ਜਿਹੜੀ ਤੂੰ ਗੱਲ ਕੀਤੀ ਸੀ ਕਿ ਅਸੀਂ ਪੁਲਿਸ ਸਟੇਟ ਵੱਲ ਜਾ ਰਹੇ ਹਾਂ, that's you are right, but ਇੱਥੋਂ ਕਦੇ ਪੁਲਿਸ ਸਟੇਟ ਨਾ ਹੋਵੇ, ਹੋਇਆ ਹੀ ਨਹੀਂਗਾ। ਬਰਗਾੜੀ ਵੇਲੇ ਕੌਣ ਸੀ? ਸੁਮੇਧ ਸੈਣੀ। ਉਦੋਂ ਪਹਿਲਾਂ ਤਾਂ ਖੈਰ ਆਪਾਂ ਸਾਰੇ ਦਹਾਕੇ ਦੇ ਗਵਾਹ ਹਾਂ। ਇਹ ਪੁਲਿਸ ਸਟੇਟ ਸੀ, ਹਾਂ ਕਦੇ ਕਦੇ ਬਾਹਲੀ ਵੱਧ ਜਾਂਦੀ, ਕਿਤੇ ਘਟ ਜਾਂਦੀ ਹੈ। ਆਪਾਂ ਗੱਲ ਹੀ ਆ ਕਰ ਰਹੇ ਹਾਂ ਕਿ ਪੁਲਿਸ ਨੂੰ ਅਕਾਊਂਟੇਬਲ ਕੌਣ ਬਣਾਊਗਾ? ਜੇ ਪੁਲਿਸ ਧੱਕਾ ਕਰੇ ਕੰਪਲੇਂਟ ਕਿੱਥੇ ਕਰੀਏ? ਇੱਕ ਪੀਸੀਏ ਸੀਗਾ, ਪਬਲਿਕ ਕੰਪਲੇਂਟ ਅਥਾਰਟੀ, ਇਹ ਸੁਪਰੀਮ ਕੋਰਟ ਦਾ ਇੱਕ ਵਰਡਿਕਟ ਆਇਆ ਸੀ 2006 ਚ ਤੇ 2007 ਚ ਇੱਕ ਐਕਟ ਬਣਿਆ ਸੀ ਜਿਹੜਾ ਸੁਪਰੀਮ ਕੋਰਟ ਦੇ ਆਦੇਸ਼ ਚੋਂ ਨਿਕਲ ਕੇ ਉਹਦੀ ਫੀਲਿੰਗ ਲੈ ਕੇ ਬਣਿਆ ਸੀ ਕਿ ਜੇ ਪੁਲਿਸ ਕੁਝ ਗਲਤ ਕਰੇ ਤਾਂ ਉਹਦੇ ਵਿਰੁੱਧ ਕੀ ਹੋ ਸਕਦਾ। ਤਾਂ ਉਹ ਚ PCA ਬਣਿਆ ਸੀ ਜਿਹਦੇ ਚ ਥੋੜੇ ਬਹੁਤ ਟੀਥ ਜਾਂ ਦੰਦ ਸੀਗੇ। 2012 ਤੇ 2019 ਚ ਉਹਨੂੰ ਪੰਗੂ ਕਰਤਾ ਅਮੈਂਡਮੈਂਟਾਂ ਕਰਕੇ। ਅੱਜ ਉਹਦਾ ਜਿਹੜਾ ਹੈੱਡ ਹੈ ਉਹ ਚੀਫ ਸੈਕਟਰੀ ਹੈ। ਮੀਨ ਜੇ ਗਵਰਨਮੈਂਟ ਅਥਾਰਟੀ ਨੇ ਉਵੇਂ ਹੀ ਬੈਠਣਾ ਹੈ ਤੇ ਇੱਕ DGP ਕੀ, ਇੱਕ ਚੀਫ ਸੈਕਟਰੀ ਕੀ, ਅਸੀਂ ਤਾਂ ਉਵੇਂ ਹੀ ਧੱਕੇ ਖਾਵਾਂਗੇ। ਆਪਾਂ ਉਹਦੇ ਵਿੱਚ ਕੁਝ ਅਮੈਂਡ ਕਰਾ ਸਕੀਏ, ਉਹਨੂੰ ਅਕਾਊਂਟੇਬਲ ਬਣਾ ਸਕੀਏ ਔਰ ਜਿਹੜੀ ਇੱਕ ਪਬਲਿਕ ਕਮੇਟੀ ਹੋਵੇ ਉਹਦੀਆਂ ਰეკਮੈਂਡੇਸ਼ਨ ਮੰਨੀਆਂ ਜਾਣ। ਸੁਪਰੀਮ ਕੋਰਟ ਨੇ ਕਿਹਾ ਸੀ ਇਹ ਮੰਨਣੀਆਂ ਪੈਣਗੀਆਂ। ਇਹ ਕੀ ਹੈ ਕਰਨਗੇ? ਜੇ ਨਹੀਂ ਕਰਨਗੇ ਤਾਂ ਇਹ ਦੱਸਣਗੇ ਸੁਪਰੀਮ ਕੋਰਟ ਦੀ ਗੱਲ ਮੰਨਣ ਕਿਉਂ ਨਹੀਂ ਰਹੇ। ਔਰ ਸੈਕੰਡ, ਕੀ ਆ ਲੋਕ ਉਹਨਾਂ ਦੇ ਨਹੀਂ? ਇਹਨਾਂ ਨੇ ਵੋਟਾਂ ਨਹੀਂ ਪਾਈਆਂ ਸਾਰਿਆਂ ਨੇ? ਇਹਨਾਂ ਨੇ ਵੋਟਾਂ ਪਾ ਕੇ ਚੁਣੇ ਆ। ਕੀ ਇਹਨਾਂ ਦੀ ਗੱਲ ਕਰਨੀ ਨਹੀਂ ਚਾਹੀਦੀ ਅਸੈਂਬਲੀ 'ਚ ਜਾਂ ਚੁਟਕਲੇ ਸੁਣਾਉਣੇ ਜਿਵੇਂ ਤੁਸੀਂ ਕਿਹਾ? ਪਰਸੋਂ ਮੁੱਖ ਮੰਤਰੀ ਸਾਹਿਬ ਆ ਗਏ, ਪਾਣੀਆਂ ਬਾਰੇ ਊਟ ਪਟਾਂਗ ਬੋਲ ਰਹੇ, ਪੱਗ ਅਜੀਬ ਜੀ ਬੰਨੀ ਹੋਈ, ਆਖਰੀ ਲੜ ਦਾ ਹਿਸਾਬ ਕਿਤਾਬ ਕੁਛ ਨਹੀਂਗਾ। ਉਹ ਸਹੁਰਿਓ, ਤੁਹਾਨੂੰ ਇਹੋ ਜਿਹੀ ਪੋਜੀਸ਼ਨ ਤੇ ਬਹਾਇਆ ਹੈ, ਤੁਸੀਂ ਉਹਦੇ ਲਈ ਜ਼ਿਆਦਾ ਜ਼ਿੰਮੇਦਾਰ ਹੋ ਜੋ। ਦੁਨੀਆ ਮਨਿੰਦਰ ਕਦੇ ਕਦੇ ਮੌਕਾ ਦਿੰਦੀ ਜਦੋਂ ਤੁਹਾਡੇ ਵੱਲ ਦੁਨੀਆ ਵੇਖ ਰਹੀ ਹੋਵੇ, ਉਹਦਾ ਸਦਉਪਯੋਗ ਕਰ ਲੈਣਾ ਚਾਹੀਦਾ। ਮੈਨੂੰ ਦੱਸੋ ਇਹਨਾਂ ਨੇ ਕਿਹੜੇ ਕੰਮ 'ਚ ਕੀਤਾ? ਕਿਹੜੇ ਕੰਮ 'ਚ ਕੀਤਾ? ਰੇਤਾ ਉਵੇਂ ਦਾ ਉਵੇਂ ਜਿਹੜਾ 20,000 ਕਰੋੜਾਂ ਦੇ ਸੀਗੇ। ਆਹ ਲਾ ਐਂਡ ਆਰਡਰ ਵੇਖ ਲਾ, ਉਹ ਉੱਥੇ ਵਪਾਰੀ ਮਾਰਿਆ, ਮੈਂ ਉਹਨੂੰ ਮਿਲਣ ਗਿਆ, ਮੈਂ ਨਾ ਉੱਥੇ ਕਮਰੇ 'ਚ ਬੈਠਾ, ਹਾਲ ਵੱਡਾ ਸੀ। ਪਤਾ ਕੀ ਹੈ ਮਨਿੰਦਰ, ਉੱਥੇ ਇੱਕ ਤਾਂ ਉਹਦੀ ਸੰਜੇ ਕੁਮਾਰ ਵਰਮਾ ਚਲਿਆ ਗਿਆ, ਉਸ ਤੋਂ ਵੀ ਖਤਰਨਾਕ ਪਤਾ ਮੈਂ ਕੀ ਵੇਖਿਆ? ਲੋਕ ਸਹਿਮੇ ਹੋਏ ਤੇ ਚੁੱਪ, ਮੌਤ ਨਾਲੋਂ ਭੈੜੀ ਚੁੱਪ ਸੀ ਉੱਥੇ, ਕੋਈ ਬੋਲ ਹੀ ਨਹੀਂ ਰਿਹਾ। ਮੈਂ ਬੋਲਣ ਦੀ ਕੋਸ਼ਿਸ਼ ਕੀਤੀ ਕਿ ਇਹ ਅੱਗੇ ਤੋਂ ਨਾ ਹੋਵੇ, ਕੋਈ ਬੋਲ ਨਹੀਂ ਰਿਹਾ। ਪਤਾ ਕਿਉਂ? ਕਿ ਕਿਤੇ ਅਗਲਾ ਨੰਬਰ ਸਾਡਾ ਨਾ ਲੱਗ ਜੇ। ਔਰ ਉਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਸੀ? ਉਹ ਆਂਦੇ ਜੀ ਸਾਰਾ ਕੁਝ ਪਤਾ ਸੀ ਪੁਲਿਸ ਨੂੰ। This is the problem. ਸਭ ਕੁਝ ਪਤਾ ਹੁੰਦਾ ਫੇਰ ਨਹੀਂ ਕਰਦੇ, ਇਹ ਮਸਲਾ ਹੈ।
ਇਹ ਵੀ ਇੱਕ ਸਵਾਲ ਹੈ, ਮਤਲਬ ਤੁਸੀਂ ਇਹਨਾਂ ਚੀਜ਼ਾਂ ਤੇ ਉਠਾਇਆ। ਕਈ ਵਪਾਰੀਆਂ ਨਾਲ ਸਾਡੀ ਆਫ ਰਿਕਾਰਡ ਗੱਲ ਹੁੰਦੀ ਹੈ, ਉਹ ਕਹਿੰਦੇ ਅਸੀਂ ਪੁਲਿਸ ਸਟੇਸ਼ਨ ਜਾਂਦੇ ਹਾਂ ਜਾਂ SSP ਨੂੰ ਮਿਲਦੇ ਹਾਂ ਜਾਂ ਹੋਰ ਮਿਲਦੇ ਹਾਂ, ਉਹ ਸਾਨੂੰ ਇਹ ਕਹਿੰਦੇ ਆ ਕਿ ਸੈਟਿੰਗ ਕਰ ਲਓ।
ਸੈਟਿੰਗ ਕਰ ਲਓ।
ਹਾਂ, ਮਤਲਬ ਉੱਥੇ ਇਹ ਆਪਸ਼ਨ ਪੈਦਾ ਹੋ ਜਾਂਦੀ ਹੈ। ਫਿਰ ਜਦੋਂ ਇਹ ਐਡਾ ਵੱਡਾ, ਚਾਹੇ ਮੂਸੇ ਵਾਲੇ ਦਾ ਇਹ ਤੋਂ ਪਹਿਲਾਂ ਇਹ ਕਾਂਡ ਹੋਇਆ, ਦੂਜਾ ਵਪਾਰੀ ਵੱਡਾ ਜਿਹਦਾ ਨਾਮ ਵੱਡਾ ਸੀ ਪੰਜਾਬ 'ਚ ਉਹਦਾ ਕਾਂਡ ਹੋਇਆ, ਉਦੋਂ ਬਾਅਦ ਕਹਿੰਦੇ ਜਿਹੜੇ 1000 1500 ਵਪਾਰੀ ਨੂੰ ਕੋਈ ਕਾਲ ਆਈ ਵੀ ਹੁੰਦੀ ਹੈ, ਫਿਰ ਉਹਨਾਂ ਤੋਂ ਉਗਰਾਹੀ ਸ਼ੁਰੂ ਹੋ ਜਾਂਦੀ ਹੈ ਪੱਕੀ।
ਮੈਨੂੰ ਤੂੰ ਇਹ ਦੱਸ ਲੈ ਵੀ ਸੰਜੇ ਵਰਮਾ ਨੂੰ ਇਸ ਕਰਕੇ ਮਾਰ ਦਿੱਤਾ ਗਿਆ ਜੋ ਉਹ ਕਹਿ ਰਹੇ ਨੇ ਕਿ ਇਹਨੇ ਸਾਨੂੰ ਕਿਹਾ ਮੈਂ ਜਾਣਦਾ ਨਹੀਂ ਤੁਹਾਨੂੰ। ਇਹਦਾ ਮਤਲਬ ਕੀ ਹੈ? ਇਹ ਜਿਹੜੀਆਂ ਪੋਸਟਾਂ ਪੈਂਦੀਆਂ ਨੇ ਇਹਦਾ ਮਤਲਬ ਕੀ ਹੈ? ਕਿ ਜਿਹੜੇ ਬਾਕੀਆਂ ਨੂੰ ਧਮਕੀਆਂ ਦਿੱਤੀਆਂ ਜਾਂ ਜਿਹੜੇ ਉੱਥੇ ਚੁੱਪ ਬੈਠੇ ਸੀ ਉਹ ਜੇ 5 ਲੱਖ ਦੇਣ ਵਾਲੇ ਸੀ ਹੁਣ 10 ਦੇਣਗੇ, ਔਰ ਜਿਹੜੇ ਪੁਲਿਸ ਵਾਲੇ ਆਂਦੇ ਸੈਟਿੰਗ ਕਰ ਲਓ, ਅੱਧ ਉਹ ਲੈਣਗੇ। ਇਹ ਪੁਲਿਸ ਵਾਲਿਆਂ ਦਾ ਕੰਮ ਆ ਕਿ ਸੈਟਿੰਗ ਕਰ ਲਓ।
ਆਂਦੇ ਮੁੰਡੇ ਬਾਹਰ ਤੁਰੇ ਜਾਂਦੇ ਨੇ, ਜਦੋਂ ਇਹੋ ਜਿਹਾ ਲਾਅ ਐਂਡ ਆਰਡਰ ਰਹੂਗਾ ਕੌਣ? ਆ ਵਿਚਾਰੀ ਭੈਣ ਹੈ ਸਾਡੀ, ਇਹਦੀ ਇਹ ਮਤਲਬ ਸੜਕਾਂ ਤੇ ਤੁਰੀ ਫਿਰੇ ਜਦੋਂ ਉਹਦਾ ਖਾਵੰਦ ਗੁਜ਼ਰਿਆ ਹੋਵੇ। ਆ ਉਹਦੇ ਫਾਦਰ ਹੈ, ਕੀ ਇਹ ਐਂ ਤੁਰੇ ਫਿਰਨਗੇ ਜਾਂ ਅਗਲੀ ਜ਼ਿੰਦਗੀ ਕਿਵੇਂ ਗੁਜ਼ਾਰਨੀ ਸੋਚਣਗੇ? ਕੀ ਵਿਗਾੜਿਆ ਯਾਰ ਇਹਨਾਂ ਨੇ? ਮਤਲਬ ਇਹਨਾਂ ਨੂੰ ਵੋਟਾਂ ਪਾਤੀਆਂ, ਆ ਵਿਗਾੜਿਆ। ਕਿਉਂ ਆਪਾਂ ਵੋਟਾਂ ਪਾਈਆਂ ਸੀ ਇਹਨਾਂ ਨੂੰ? ਕਿ ਬਦਲ ਆਊਗਾ। ਬਦਲ ਕਿਹੜੀ ਗੱਲ ਦਾ? ਕਿ ਜੋ ਸਿਸਟਮ ਚੱਲ ਰਿਹਾ, ਜਿਹ ਚ ਲਾਅ ਐਂਡ ਆਰਡਰ ਸਭ ਤੋਂ ਉੱਤਮ ਹੁੰਦਾ ਹੈ, ਸਭ ਤੋਂ ਅੱਗੇ ਹੁੰਦਾ ਹੈ, ਕਿ ਇਹ ਉਵੇਂ ਨਹੀਂ ਰਹੂਗਾ ਜਦੋਂ ਇਹ ਆਉਣਗੇ, ਇਹ ਉਦੋਂ ਵੀ ਬੱਤਰ ਹੋ ਗਿਆ। This is the way. ਇੱਕ ਪਾਸੇ ਤੁਸੀਂ ਨਾਮਜ਼ਦ ਕਰ ਰਹੇ ਹੋ, ਮੈਨੂੰ ਦੱਸ ਕੀ ਉਸ CIA 2 ਦੀ ਚੌਂਕੀ, ਉਹ 4 ਪੁਲਿਸ ਵਾਲੇ, ਉੱਥੋਂ ਦਾ ਜਿਹੜਾ ਹੈੱਡ ਸੀ ਉਹ ਤੋਂ ਵੀਰ ਕੇ ਤਸ਼ੱਦਦ ਕਰ ਗਏ। ਜੇ ਨਹੀਂ ਤਾਂ ਫਿਰ ਉਹਨੂੰ ਕਿਉਂ ਨਹੀਂ ਨਾਮਜ਼ਦ ਕੀਤਾ? What's the reason behind? ਕਾਰਨ ਕੀ ਹੈ ਇਹਦਾ? 16 ਥਾਵਾਂ ਤੇ ਕਰੰਟ ਯਾਰ, ਪ੍ਰਾਈਵੇਟ ਪਾਰਟਸ ਨਹੀਂ ਛੱਡੇ ਤੁਸੀਂ। ਮਤਲਬ ਇੱਕ ਤਾਂ ਮੌਤ ਹੁੰਦੀ ਹੈ, ਇੱਕ ਤੜਪਾ ਤੜਪਾ ਕੇ ਮੌਤ, ਔਰ ਆ ਜਿਹੜੇ ਇਹ ਬਾਅਦ ਚ ਤੜਪ ਰਹੇ ਨੇ। ਪਤਾ ਕੀ ਹੈ ਮਨਿੰਦਰ, ਕਈ ਵਾਰੀ ਬੰਦੇ ਆਂਦੇ ਨੇ ਕਿ ਯਾਰ ਸਜ਼ਾ ਕਰਾ ਕੇ ਇਹਨਾਂ ਨੂੰ ਕੀ ਮਿਲ ਜੂ, ਸੈਟੀਸਫੈਕਸ਼ਨ ਮਿਲੂਗੀ, ਉਹ ਨਰਿੰਦਰਦੀਪ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਕਿ ਜਿਨ੍ਹਾਂ ਨੇ ਉਹਦੇ ਨਾਲ ਕੁਝ ਕੀਤਾ ਸੀ ਉਹਨਾਂ ਨੂੰ ਸਜ਼ਾ ਮਿਲੀ। ਇਹ ਹਿਊਮਨ ਫੀਲ ਹੈ। ਜੇ ਇਸ ਨੂੰ ਨਹੀਂ ਸਮਝ ਰਹੇ ਇਹ, ਤਾਂ ਮਾੜੀ ਮਾੜੀ ਗੱਲ ਤੇ ਅਸੈਂਬਲੀ 'ਚ ਰੌਲਾ ਕਿਉਂ ਪਾਉਂਦੇ ਨੇ? ਇਹਨਾਂ ਨੂੰ ਮਾੜੀ ਜੀ ਗੱਲ ਕਹਦੇ ਬੁੜਕ ਉੱਠਦੇ ਨੇ। ਉਹ ਇਹਨਾਂ ਦਾ ਬੱਚਾ ਮਾਰਤਾ ਸ਼ਰੇਆਮ, ਉਹ ਵੀ ਕਰੰਟ ਲਾ ਲਾ ਕੇ, ਤਸ਼ੱਦਦ ਕਰ ਕਰਕੇ, ਉਹਦਾ ਕੁਝ ਨਹੀਂ ਕਰੂੰਗੇ। ਇਹ ਗੱਲਾਂ ਪਤਾ ਕੀ ਹੈ, ਕਾਰਨ ਕੀ ਹੈ ਕਿ ਆਪਾਂ ਮੈਨੂੰ ਲੱਗਦਾ ਹੁੰਦਾ ਕੁਝ ਅੱਗੇ ਵਧੀਆ। ਜਦੋਂ ਮੈਂ ਭੈਣ ਜੀ ਹਰਿਆਂ ਨਾਲ ਗੱਲ ਕੀਤੀ, ਮੈਂ ਕਿਹਾ ਭੈਣ ਜੀ ਇਹ ਤਾਂ ਹੋਇਆ, ਅੱਗੇ ਨਾ ਹੋਵੇ, ਅੱਗੇ ਨਾ ਹੋਵੇ ਤੇ ਜਿਨ੍ਹਾਂ ਨਾਲ ਹੋਇਆ ਉਹਨਾਂ ਨੂੰ ਇਨਸਾਫ ਮਿਲੇ। ਇਹਨਾਂ ਗੱਲਾਂ ਨੂੰ ਸਾਹਮਣੇ ਰੱਖ ਕੇ ਆਪਾਂ ਅੱਗੇ ਤੁਰੀਏ। ਔਰ ਉਹ ਕਿਵੇਂ ਹੋ ਸਕਦਾ ਹੈ ਕਿ ਇਹਨਾਂ ਲਈ ਇਕੱਠੇ ਹੋਈਏ ਤੇ ਅੱਗੇ ਨਾ ਹੋਵੇ, ਉਹਦੇ ਲਈ ਕੋਈ ਉਹ PCA ਦੇ ਵਿੱਚ ਅਮੈਂਡਮੈਂਟ ਕਰਾਈਏ ਕਿ ਪੁਲਿਸ ਅਕਾਊਂਟੇਬਲ ਹੋਵੇ, ਔਰ ਜੇ ਪੁਲਿਸ ਕੰਪਲੇਂਟ ਕੀਤੀ ਜਾਂਦੀ ਹੈ ਸਿਵਲ ਸੁਸਾਇਟੀ ਵੱਲੋਂ ਤਾਂ ਉਹਦੇ ਲਈ ਉਹ ਬਾਧਿਆ ਹੋਣ ਕਿ ਇੱਕ ਟਾਈਮ ਪੀਰੀਅਡ ਦੇ ਵਿੱਚ ਉਹਨਾਂ ਤੇ ਕਾਰਵਾਈ ਹੋਊਗੀ। ਜੇ ਨਹੀਂ ਹੁੰਦਾ ਤਾਂ ਫਿਰ ਇਹ ਮੁੱਖ ਮੰਤਰੀ ਮੁੱਖ ਮੰਤਰੀ ਨਹੀਂ ਰਹਿਣਾ ਚਾਹੀਦਾ, ਇਹ ਸਰਕਾਰ ਸਰਕਾਰ ਨਹੀਂ ਰਹਿਣੀ ਚਾਹੀਦੀ। ਔਰ ਜਿਹੜੀ ਨਵੀਂ ਆਵੇ ਇਹਨਾਂ ਸ਼ਰਤਾਂ ਤੇ ਆਵੇ ਕਿ ਇਹਨਾਂ ਦੇ ਜਾਨ ਮਾਲ ਦੀ ਰਾਖੀ ਹੋਊ, ਔਰ ਖੁਦਾ ਨਾ ਖਾਸਤਾ ਗਲਤ ਕੰਮ ਹੋ ਜਾਏ ਤਾਂ ਉਹਨਾਂ ਨੂੰ ਪਨਿਸ਼ ਕੀਤਾ ਜਾਊ ਔਰ ਸਲਾਖਾਂ ਦੇ ਪਿੱਛੇ ਸਿੱਟਿਆ ਜਾਊ ਵਿਦਇਨ ਡੇਜ਼, ਨਾ ਕਿ ਐ ਇਹ ਸੜਕਾਂ ਤੇ ਤੁਰੇ ਫਿਰਨਾ। ਬੱਚਾ ਦੱਸ, ਇਹਨੂੰ ਮੈਂ ਜਦੋਂ ਮਿਲਿਆ ਪਤਾ ਕੀ ਆਂਦਾ? ਆਂਦਾ ਮੈਨੂੰ ਇਨਸਾਫ ਮਿਲ ਜੂਗਾ ਸਾਨੂੰ, ਮੈਨੂੰ ਪੁਲਿਸ ਤਾਂ ਨਹੀਂ ਮਾਰ ਦੂ ਮੇਰੇ ਡੈਡੀ ਵਾਂਗੂ। ਹੁਣ ਮੈਨੂੰ ਦੱਸੋ ਇਹਦਾ ਅੱਗੇ ਕੀ ਅਕਸ ਜਾਊਗਾ? ਅੱਜ ਤੇ ਪਰਮਿੰਦਰ ਝੋਟੇ ਦੇ ਆ ਰਹੇ ਸੀ, ਆ ਰਹੇ ਆ ਫਾਦਰ, ਇਹਨਾਂ ਦੇ ਪੋਤੇ ਵੀ ਇਹ ਆਂਦੇ ਆ ਪੁਲਿਸ ਆ ਜੂਗੀ, ਦਰਵਾਜ਼ੇ ਬੰਦ ਕਰ ਲਓ।
ਇਹ ਪੁਲਿਸ ਦਾ ਅਕਸ ਅਗਰ ਇਹ ਹੈ ਤਾਂ ਅਸੀਂ ਦੱਸੋ ਪੁਲਿਸ ਜੀ ਨੇ ਸਾਡੀ ਰੱਖਿਆ ਕਰਨੀ ਆ। ਔਰ ਤੁਸੀਂ ਬਾਹਰ ਜਾ ਕੇ ਵੇਖਿਓ ਜੇ ਪੁਲਿਸ ਤੇ ਆਮ ਜਨਤਾ ਦਾ ਰਿਲੇਸ਼ਨ ਤੇ ਸਾਡੇ ਵੇਖ ਲਿਓ ਜੇ।
ਕਿਵੇਂ ਮੰਨਦੇ ਹੋ ਅੰਕਲ, ਤੁਸੀਂ ਵੀ ਇੰਨੀ ਦੂਰੋਂ ਚੱਲ ਕੇ ਆਏ ਹੋ, ਤੁਸੀਂ ਵੀ ਇਹ ਚੀਜ਼ਾਂ ਚੋਂ ਨਿਕਲੇ ਹੋ, ਕਿ ਕਿਵੇਂ ਦੇਖਦੇ ਹੋ ਇਹ ਪਰਿਵਾਰ ਦੇ ਹਾਲਾਤ?
ਹਾਂਜੀ ਮਾਨ ਸਾਹਿਬ, ਹਾਂਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਰੇ ਗੋਨਿਆਣਾ ਇਲਾਕੇ ਦੇ ਲੋਕਾਂ ਨੂੰ ਜੋ ਇਸ ਰੋਸ ਧਰਨੇ ਦੇ ਵਿੱਚ ਆਏ ਨੇ, ਸਾਰਿਆਂ ਨੂੰ ਗੁਰਫਤਿਹ ਅਰਜ਼ ਕਰਨਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਇਹ ਇੱਕ ਪੜ੍ਹਿਆ ਲਿਖਿਆ ਪਰਿਵਾਰ, ਡਾਕਟਰ ਰਣਜੀਤ ਸਿੰਘ, ਉਹਦਾ ਬੇਟਾ ਸੀ ਨਰਿੰਦਰਦੀਪ, ਪੜ੍ਹਿਆ ਲਿਖਿਆ ਪਰਿਵਾਰ, ਉਹ ਖੁਦ ਚੰਗਾ ਟੀਚਰ, ਵਧੀਆ ਪੜ੍ਹਿਆ ਲਿਖਿਆ, ਜਿਹਨੂੰ ਕਿ ਪੁਲਿਸ ਵਾਲਿਆਂ ਨੇ ਵੀ ਕਈ ਵਾਰ ਸਨਮਾਨਿਤ ਕੀਤਾ ਵੀ ਇਹ ਚੰਗਾ ਇਨਸਾਨ ਹੈ। ਵੀ ਇਹ ਜੋ ਉਹਦਾ ਕਤਲ ਹੋਇਆ ਉਹ ਤੇ ਪਰਿਵਾਰ ਤੇ ਵਾਪਰੀ, ਮੈਂ ਇਸ ਗੱਲ ਨੂੰ ਇਹ ਗੂੜੀ ਨਹੀਂ ਸੁੱਤੀ ਅੰਨੀ ਗੂੰਗੀ ਬੋਲੀ ਸਰਕਾਰ ਤੱਕ ਉਹਦੇ ਕੰਨਾਂ ਦੇ ਕੋਲੇ ਢੋਲ ਵਜਾ ਕੇ, ਆਹਾ ਛੋਟਾ ਜਿਹਾ ਬੱਚਾ 5-6 ਸਾਲ ਦਾ ਹੋਣਾ। ਉਹ ਮਾਨਯੋਗ ਮੁੱਖ ਮੰਤਰੀ ਭਗਵਾਨ ਸਾਹਿਬ ਜੀ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਇੱਧਰ ਕਰੋ ਥੋੜਾ, ਆਹ ਬੱਚੇ ਦਾ ਕੀ ਕਸੂਰ ਹੈ? ਇਸ ਬੱਚੇ ਦਾ, ਇਹਨਾਂ ਭੋਲ ਬੱਚਾ, ਤੂੰ ਕਹਿੰਦਾ ਸੀ ਉਦੋਂ ਮੈਂ ਆਮ ਆਦਮੀ ਦੀ ਸੁਣਵਾਈ ਕਰੂੰਗਾ, ਮੈਂ ਆਮ ਘਰ ਦਾ ਬੱਚਾ, ਮੈਂ ਤੁਹਾਡੇ ਵਿੱਚ ਵਿਚਰੂੰਗਾ। ਓਏ ਹੁਣ ਤਾਂ ਤੂੰ ਕੈਪਟਨ ਤੇ ਸੁਖਬੀਰ ਬਾਦਲ ਤੋਂ ਵੀ ਜ਼ਿਆਦਾ ਸਿਕਿਉਰਿਟੀ ਲਈ ਫਿਰਦਾ ਹੈ। ਹੁਣ ਮੈਂ ਦੱਸਣਾ ਚਾਹੁੰਦਾ ਵੀ ਉਹ ਬਜ਼ੁਰਗ, ਉਹਦਾ ਬਾਪ ਡਾਕਟਰ, ਬਹੁਤ ਸ਼ਰੀਫ ਪਰਿਵਾਰ, ਚੰਗਾ ਪਰਿਵਾਰ, ਪੜ੍ਹਿਆ ਲਿਖਿਆ ਪਰਿਵਾਰ, ਜਦ ਉਹਦੇ ਪੜ੍ਹੇ ਲਿਖੇ ਪੁੱਤਰ ਨੂੰ ਅਣਮੁੱਖੀ ਤਸੀਹੇ ਦੇ ਕੇ ਗੁਪਤ ਅੰਗਾਂ ਤੇ ਕਰੰਟ ਲਾ ਕੇ ਮਾਰਿਆ ਜਾਂਦਾ। ਓਏ ਆਮ ਆਦਮੀ ਵਾਲਿਆ, ਝਾੜੂ ਵਾਲਿਆ, ਤੂੰ ਕਿੱਥੇ ਸੁੱਤਾ? ਉਹ ਤੈਨੂੰ ਮਾਨਯੋਗ ਕਹੀਏ, ਉਹ ਤੂੰ ਬੈਠਾ ਕਿੱਥੇ ਆ? ਮਹਾਰਾਜਾ ਰਣਜੀਤ ਸਿੰਘ ਦੀ ਕੁਰਸੀ ਤੇ। ਉਹ ਛੇਵਾਂ ਹਿੱਸਾ ਰਹਿ ਗਈ। ਉਹ ਮਹਾਰਾਜਾ ਰਣਜੀਤ ਸਿੰਘ ਦਾ ਬੜਾ ਇਨਸਾਫ ਪਸੰਦ ਸੀ, ਤੁਰੰਤ ਇਨਸਾਫ ਦਿੰਦਾ ਸੀ। ਉਹ ਤੂੰ ਆਮ ਲੋਕਾਂ ਦਾ ਪੁੱਤ ਬਣ ਕੇ ਅੱਜ ਤੂੰ ਇਹਨਾਂ ਨੂੰ ਇਨਸਾਫ ਕਿਉਂ ਨਹੀਂ ਦਿੰਦਾ? ਅੱਜ ਜੰਗਲ ਰਾਜ ਆ Punjab 'ਚ, ਥਾਂ ਥਾਂ ਗੋਲੀਆਂ ਮਾਰ ਕੇ ਲੋਕ ਮਾਰੇ ਜਾ ਰਹੇ ਨੇ, ਚਾਹੇ ਵਪਾਰੀ ਮਾਰੇ ਜਾ ਰਹੇ ਨੇ, ਸਾਡੇ ਕੋਈ ਛੋਟੇ ਰੇਹੜੀ ਫੇੜੀ ਵਾਲੇ ਦੁਕਾਨਦਾਰ ਮਜ਼ਦੂਰ ਮਾਰੇ ਜਾ ਰਹੇ ਨੇ। ਇਹ ਪੁਲਿਸ ਜੰਗਲ ਰਾਜ ਹੈ। ਓਏ ਤੂੰ ਸੰਭਾਲ ਲੈ, ਤੇਰੀ ਬੇੜੀ 'ਚ ਵੱਟੇ ਪੈ ਰਹੇ ਨੇ, ਤੇਰਾ ਸਵਾ ਇੱਕ ਸਾਲ ਰਹਿ ਗਿਆ। ਓਏ ਆ ਬੱਚੇ ਵੱਲ ਦੇਖ, ਇਹ ਅਨਾਥ ਹੋ ਗਿਆ। ਤੇਰੇ ਸਾਰੇ ਦੇ ਸਾਰੇ ਇੱਕੋ ਹੀ ਅਣਖੀ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਤੂੰ ਕੱਢ ਦਿੱਤਾ। ਓਏ ਤੇਰੇ ਬਾਕੀ ਮਰ ਗਏ 90 95, ਆ ਬੱਚਾ ਦਿਖਾਈ ਨਹੀਂ ਦਿੰਦਾ ਤੁਹਾਡੀ ਕੈਬਨਿਟ ਨੂੰ। ਉਹ ਇਹਦਾ ਸੋਚੋ, ਇਹਨੂੰ ਕੌਣ ਪੜਾਊ? ਇਹ ਪੁੱਛਦਾ ਆਪਦੇ ਦਾਦੇ ਤੇ ਦਾਦੀ ਜੀ ਨੂੰ, ਦਾਦਾ ਜੀ ਮੇਰੇ ਪਾਪੇ ਦਾ ਕੀ ਕਸੂਰ ਸੀ, ਉਹਨੂੰ ਕਿਉਂ ਮਾਰਤਾ ਪੁਲਿਸ ਨੇ, ਉਹਨੂੰ ਕਿਉਂ ਮਾਰਤਾ ਪੁਲਿਸ ਨੇ? ਉਹ ਦਾਦਾ ਬਜ਼ੁਰਗ ਹੈ, ਪੜ੍ਹਿਆ ਲਿਖਿਆ, ਉਹਦਾ ਪੁੱਤ ਮਰ ਗਿਆ, ਹੁਣ ਉਹਨੂੰ ਕੀ ਸੋਝੀ ਆ, ਉਹ ਕੀ ਜਵਾਬ ਦੇਵੇ ਇਹਨੂੰ? ਮੰਮੀ ਮੇਰੇ ਪਾਪੇ ਨੂੰ ਕਿਉਂ ਮਾਰਿਆ ਪੁਲਿਸ ਨੇ, ਦੱਸੋ ਉਹਦਾ ਕੀ ਕਸੂਰ ਸੀ? ਉਹ ਆ ਖੜੀ ਆ ਮੰਮੀ ਨੈਣਸੀ ਬੀਬਾ, ਸਾਡੀ ਪੋਤੀਆਂ ਬਰੋਬਰ ਆ। ਉਹ ਭਗਵੰਤ ਮਾਨਾ, ਇਹ ਤੇਰੀ ਵੱਡੀ ਧੀ ਦੀ ਹਾਨਣਾ, ਅੱਜ ਇਹ ਵਿਧਵਾ ਹੋ ਗਈ, ਤੇਰੇ ਕੰਨਾਂ 'ਚ ਕਿਹੜਾ ਢੋਲ ਵਜਾਵਾਂ ਮੈਂ ਤੈਨੂੰ ਸੁਣ ਜਾਵੇ?
ਆ ਮੇਰੇ ਝੋਲੇ 'ਚ ਆ ਓਏ ਪਰਚਾ, ਅੱਜ 2 ਸਾਲ ਬਾਅਦ ਕੱਢਿਆ, ਮੇਰੇ ਤੇ ਪਾਇਆ। ਮੇਰੇ 71 ਸਾਲ ਉਮਰ ਦੇ ਵਿੱਚ ਮੇਰਾ ਕੀ ਕਸੂਰ ਸੀ? ਮੈਨੂੰ ਤੇਰੀ ਜੰਗਲ ਪੁਲਿਸ ਨੇ ਕੋਈ ਫੋਨ ਤੇ ਇਤਲਾਹ ਨਹੀਂ ਦਿੱਤੀ, ਕੋਈ ਪਤਾ ਨਹੀਂ ਲੱਗਿਆ। ਹੁਣ ਮੈਨੂੰ ਹਫ਼ਤਾ ਪਹਿਲਾਂ ਸੈਸ਼ਨ ਕੋਰਟ ਦੇ ਵਿੱਚੋਂ ਜੱਜ ਦਾ ਉਹ ਕੀ ਆਉਂਦਾ ਹੁੰਦਾ ਆਪਣਾ ਸੰਮਣ ਦੇਣ ਵਾਲੇ ਨੇ ਫੋਨ ਤੇ ਇਤਲਾਹ ਦਿੱਤੀ, ਮੈਂ ਕੋਰਟ 'ਚ ਪਹੁੰਚਿਆ। ਅੱਜ ਮੇਰੀ ਜ਼ਮਾਨਤ ਦੀ ਤਰੀਕ ਸੀ, ਮੈਡਮ ਬੈਠੀ ਨਹੀਂ ਜੱਜ ਸਾਹਿਬ। ਉਹ ਚਲੋ ਹੋਊ, ਮੈਂ ਜੇਲ੍ਹ ਜਾਊਂਗਾ। ਅਸੀਂ ਕੀ ਮਾੜਾ ਕੀਤਾ? ਹੁਣ ਤੂੰ ਯੁੱਧ ਨਸ਼ਾ ਵਿਰੁੱਧ ਚਲਾਇਆ। ਅਸੀਂ ਪੰਜਾਬ ਦੇ ਬੱਚੇ ਬੱਚੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਉਹ ਕੰਮ ਕਰਿਆ ਸੀ। ਉਦੋਂ ਬਾਅਦ ਹੁਣ ਤੂੰ ਯੁੱਧ ਨਸ਼ਾ ਵਿਰੁੱਧ ਕਰਕੇ ਡਰਾਮਾ ਕਰਦਾ। ਮਣ ਮਣ ਪੱਕੀ 40 40 ਕਿਲੋ ਉਹ ਚਿੱਟਾ ਫੜਿਆ ਜਾਂਦਾ ਹੈ। ਉਹ ਤੂੰ ਸਾਡਾ ਕਸੂਰ ਦੱਸ। ਚੱਲ ਸਾਡੇ ਨਾਲ ਤਾਂ ਜੋ ਮਰਜ਼ੀ ਕਰ। ਮੇਰੇ ਪੋਤੇ ਵੀ ਮੈਨੂੰ ਪੁੱਛਦੇ ਨੇ, ਪੁਲਿਸ ਦਾਦਾ ਜੀ, ਪੁਲਿਸ ਦਾਦਾ ਜੀ, ਪੁਲਿਸ। ਉਹ ਹੁਣ ਦੇ ਬੱਚੇ ਉਹ ਰੁੜਨ ਲੱਗਿਆ ਕਿ ਜਦੋਂ ਤੁਰਨ ਲੱਗਦਾ ਸਭ ਕੁਝ ਜਾਣਦਾ, ਉਹ ਕੰਪਿਊਟਰ ਦਾ ਯੁੱਗ ਹੈ, ਸਾਰਾ ਦਿਨ ਉਂਗਲਾਂ ਮਾਰਦੇ ਨੇ ਮੋਬਾਈਲਾਂ ਤੇ, ਸਭ ਕੁਝ ਸਿੱਖੇ ਹੋਏ ਨੇ। ਮੈਂ ਅੱਜ ਮਾਨ ਸਾਹਿਬ ਚੱਲ ਕੇ ਗੋਨਿਆਣੇ ਦੀ ਧਰਤੀ ਦੇ ਇਸ ਲਈ ਆਇਆ ਵੀ ਗੋਨਿਆਣੇ ਦੇ ਸ਼ਹਿਰੀ ਦੁਕਾਨਦਾਰ ਵੀਰਾਂ ਨੂੰ, ਬਾਈ ਭਰਾਵੋ, ਮਜ਼ਦੂਰਾਂ, ਇਹ ਕਿਸੇ ਨਾਲ ਵੀ ਵਾਪਰ ਸਕਦਾ। ਤੁਸੀਂ ਸਾਰੇ ਇਕੱਠਾ ਹੋ ਕੇ ਨਰਿੰਦਰ ਸਿੰਘ ਦੀਪ ਦੇ ਪਰਿਵਾਰ ਨੂੰ ਇਨਸਾਫ ਦਿਓ, ਉਹਦੀ ਮਾਂ ਨੂੰ ਇਨਸਾਫ ਦਿਵਾਓ। ਉਹਦੀ ਮਾਂ ਨੇ ਉਹਨੂੰ 9 ਮਹੀਨੇ ਢਿੱਡ 'ਚ ਰੱਖਿਆ, ਪਾਲਿਆ ਪਲੋਸਿਆ, ਵਿਆਹਿਆ, ਹੁਣ ਉਹਦਾ ਹਾਲ। ਉਹ ਜੇ ਭਗਵੰਤ ਮਾਨਾ ਜੇ ਨਹੀਂ ਸੁਣਦਾ, ਜੇ ਤੇਰੇ ਨਾਲ ਇਹੀ ਹਾਲ ਹੋਇਆ ਤੇ ਤੈਨੂੰ ਪਤਾ ਲੱਗ ਜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।